ਸਮਾਣਾ ਦੀ ਅਗਰਵਾਲ ਧਰਮਸ਼ਾਲਾ ਦੇ ਵਿੱਚ ਮਾਤਾ ਦੁਰਗਾ ਤੇ ਮਹਾਰਾਜਾ ਅਗਰਸੈਨ ਦੀ ਮੂਰਤੀ ਦਾ ਅੱਜ ਜਿਹੜਾ ਸਥਾਪਨਾ ਦਿਵਸ ਰੱਖਿਆ ਗਿਆ ਤੇ ਰਮਾਇਣ ਦੇ ਜਿਹੜੇ ਪਾਠ ਰੱਖੇ ਗਏ ਤੇ ਮੌਕੇ ਤੇ ਭਜਨ ਗਾਇਕਾਂ ਗਲ ਵੱਲੋਂ ਭਜਨ ਗਾ ਕੇ ਖੁਸ਼ੀ ਮਨਾਈ ਗਈ ਤੇ ਇਸ ਮੌਕੇ ਤੇ ਉਪਲਕਸ਼ ਦੇ ਵਿੱਚ ਅੱਜ ਲੰਗਰ ਵੀ ਲਗਾਏ ਗਏ। ਪ੍ਰਧਾਨ ਮਦਨ ਮਿੱਤਲ ਜੀ ਮੌਕੇ ਤੇ ਮੌਜੂਦ ਨੇ, ਗੱਲਬਾਤ ਕਰਦੇ ਹਾਂ ਸਾਰੀ। ਪ੍ਰਧਾਨ ਜੀ, ਕੀ ਕਹੋਗੇ?
ਬੜਾ ਸਾਡੇ ਵਾਸਤੇ ਫਖਰ ਆ ਜੀ ਅੱਜ, ਕਿਉਂਕਿ ਅੱਜ ਦੇ ਦਿਨ ਮਹਾਰਾਜਾ ਅਗਰਸੈਨ ਦੀ ਮੂਰਤੀ ਮੇਰੇ ਨਾਲ ਮੇਰਾ ਵੱਡਾ ਵੀਰ ਬਿੱਟੂ, ਜੋ ਕਿ ਕਿਸਾਨ ਪਲਾਈਵੁੱਡ ਨੇ, ਉਹਨਾਂ ਦੀ ਕਿਰਪਾ ਨਾਲ ਜਦੋਂ ਮੈਂ ਪਹਿਲਾ ਪ੍ਰਧਾਨ ਸੀ, ਮੇਰੀ ਕਮੇਟੀ ਸੀ ਉਸ ਟਾਈਮ, ਇਹਨਾਂ ਦਾ ਮੈਨੂੰ ਬੜਾ ਮਾਣ ਪ੍ਰਾਪਤ ਹੋਇਆ। ਅੱਜ ਸਾਰੇ ਸ਼ਹਿਰ ਵਾਸਤੇ, ਖਾਸ ਕਰਕੇ ਸਾਡੇ ਅਗਰਵਾਲਾਂ ਭਰਾਵਾਂ ਵਾਸਤੇ ਬੜੀ ਖੁਸ਼ੀ ਦਾ ਦਿਨ ਆ। ਮੇਰੇ ਵੀਰ ਨੇ, ਬਿੱਟੂ ਵੀਰ ਨੇ ਇਹਨਾਂ ਨੂੰ ਇੱਕ ਬੇਨਤੀ ਕੀਤੀ ਛੋਟੀ ਜਿਹੀ ਵੀ ਇੱਕ ਮਹਾਰਾਜਾ ਅਗਰਸੈਨ ਦੀ ਆਪਾਂ ਮੂਰਤੀ ਸਥਾਪਨਾ ਕਰਾਉਣੀ ਚਾਹੁੰਦੇ ਹਾਂ ਆਪਣੀ ਧਰਮਸ਼ਾਲਾ ਵਿੱਚ। ਇਹਨਾਂ ਇੱਕ ਮਿੰਟ 'ਚ ਇਹਨਾਂ ਨੇ ਇਹ ਵੀ ਕਿਹਾ ਵੀ ਮੂਰਤੀ ਬਣਾਓ ਤੇ ਜਿੰਨੇ ਮਰਜ਼ੀ ਪੈਸੇ ਲੱਗਣ, ਦਸ ਲੱਗੇ, ਪੰਦਰਾਂ ਲੱਗੇ, ਵੀਹ ਲੱਗੇ। ਇੱਥੋਂ ਤੱਕ ਕਿ ਮੈਂ ਇਹਨਾਂ ਦੀ ਹਮੇਸ਼ਾ ਪ੍ਰਸ਼ੰਸਾ ਕਰਦਾ ਵੀ ਮੇਰੇ ਨਾਲ ਤਿੰਨ ਚਾਰ ਵਾਰੀ ਜੈਪੁਰ ਗਏ, ਗੱਡੀ ਇਹਨਾਂ ਦੀ, ਤੇਲ ਇਹਨਾਂ ਦਾ, ਰੋਟੀ ਦਾ, ਹੋਟਲ ਦਾ, ਰਹਿਣ ਦਾ ਖਰਚਾ ਵੀ। ਮੈਂ ਕਿਸੇ ਵੀ ਇਕੱਲਾ ਇਹ ਨਹੀਂ ਕਹਿੰਦਾ ਤੁਹਾਡੀ ਧਰਮਸ਼ਾਲਾ ਦੇ ਜੇ ਜਿਸ ਦਾਨ ਦਿੰਨਾ, ਮੈਂ ਆਪਣੇ ਨਾਲ ਲੈ ਕੇ ਜਾਂਦਾ, ਕਿਸੇ ਜੇਬ ਨੂੰ ਕਿ ਦੇਖਣ ਨਹੀਂ ਦਿੰਦਾ। ਬੜੀ ਖੁਸ਼ੀ ਦਾ ਬੜਾ ਮਾਣ ਪ੍ਰਾਪਤ ਹੁੰਦਾ। ਮੇਰੇ ਬਿੱਟੂ ਵੀਰ ਨੂੰ ਵੀ ਲੱਖ ਲੱਖ ਮੁਬਾਰਕਾਂ। ਮੈਂ ਨਾਲ ਨਾਲ ਸਾਡੇ ਬਾਂਸਲ ਪਰਿਵਾਰ, ਜੋ ਮਨ ਬਾਂਸਲ ਤੇ ਅਸ਼ੀਸ਼ ਬਾਂਸਲ ਨੇ, ਉਹਨਾਂ ਨੇ ਦੁਰਗਾ ਮਾਤਾ ਦਾ ਅੱਜ ਮੂਰਤੀ ਸਥਾਪਨਾ ਦਿਵਸ ਆ, ਉਹਨਾਂ ਨੇ ਵੀ ਮਾਤਾ ਜੀ ਦੀ ਮੂਰਤੀ ਦਿੱਤੀ ਸੀ। ਮੈਂ ਬਾਂਸਲ ਪਰਿਵਾਰ ਦਾ ਵੀ ਅਤੀ ਧੰਨਵਾਦੀ ਹਾਂ, ਜਿਨ੍ਹਾਂ ਨੇ ਹਮੇਸ਼ਾ ਸ਼ਹਿਰ ਨੂੰ ਦਾਨ ਦਿੱਤਾ। ਦਾਨ ਨਾਲ ਬਹੁਤ ਬੰਦੇ ਪ੍ਰਾਪਤੀਆਂ ਹੁੰਦੀਆਂ, ਦਾਨ ਨਾਲ ਹੀ ਇਹ ਸੰਸਥਾਵਾਂ ਚੱਲਦੀਆਂ ਨੇ। ਮੈਂ ਮਨ ਬਾਂਸਲ ਜੀ ਦਾ, ਆਸ਼ੀਸ਼ ਜੀ ਦਾ, ਖਾਸ ਕਰਕੇ ਮੇਰੇ ਬਿੱਟੂ ਵੀਰ ਦਾ ਧੰਨਵਾਦ ਕਰਦਾ ਇਹਨਾਂ ਦਾ ਬਹੁਤ ਬਹੁਤ, ਕਿਉਂਕਿ ਇਸ ਧਰਮਸ਼ਾਲਾ ਦੀ ਸ਼ੋਭਾ ਵਿੱਚ ਇਹਦੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ।